Hoshiarpur 'ਚ ਸਰਪੰਚ ਦੇ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ, ਜਿੱਥੇ ਪੁਲਿਸ ਨੇ ਮੁੱਖ ਮੁਲਜ਼ਮ ਦਾ ਐਨਕਾਊਂਟਰ ਕੀਤਾ ਹੈ। ਦੱਸ ਦਈਏ ਕਿ ਅਨੂਪ ਕੁਮਾਰ ਵਿੱਕੀ ਦਾ ਪੁਲਿਸ ਨੇ ਐਨਕਾਊਂਟਰ ਕੀਤਾ ਹੈ ਤੇ ਉਸ ਮੁਲਜ਼ਮ ਦੇ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ, ਜਿਸ ਨੂੰ ਹੁਣ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਦੱਸ ਦਈਏ ਕਿ ਚਾਰ ਜਨਵਰੀ ਨੂੰ ਸਰਪੰਚ ਸੰਦੀਪ ਕੁਮਾਰ ਦਾ ਕਤਲ ਕੀਤਾ ਗਿਆ ਸੀ ਤੇ ਇਸ ਦਾ ਮੁੱਖ ਮੁਲਜ਼ਮ ਅਨੂਪ ਕੁਮਾਰ ਵਿੱਕੀ ਸੀ, ਜਿਸ ਦਾ ਅੱਜ ਪੁਲਿਸ ਨੇ ਐਨਕਾਊਂਟਰ ਕੀਤਾ ਹੈ। ਹਾਲਾਂਕਿ ਪੁਲਿਸ ਅਜੇ ਕੁਝ ਵੀ ਦੱਸਣ ਨੂੰ ਤਿਆਰ ਨਹੀਂ ਹੈ, ਪਰ ਪਤਾ ਲੱਗਿਆ ਹੈ ਕਿ ਸਰਪੰਚ ਦਾ ਕਤਲ ਕਰਨ ਤੋਂ ਬਾਅਦ ਵਿੱਕੀ ਨੇ ਕਸਬਾ Haryana ਨੇੜੇ ਪਨਾਹ ਲਈ ਸੀ। ਮੰਗਲਵਾਰ ਰਾਤ ਕਰੀਬ ਬਾਰਾਂ ਵਜੇ ਪੁਲਿਸ ਨੂੰ ਗੁਪਤ ਸੂਚਨਾ ਮਿਲੀ। ਉਸ ਦੇ ਆਧਾਰ ਤੇ ਪੁਲਿਸ ਨੇ ਵਿੱਕੀ ਨੂੰ ਘੇਰਾ ਪਾ ਲਿਆ ਤਾਂ ਉਸਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਪੁਲਿਸ ਦੀ ਜਵਾਬੀ ਕਾਰਵਾਈ 'ਚ ਵਿੱਕੀ ਜ਼ਖਮੀ ਹੋ ਗਿਆ। ਉਸ ਨੂੰ ਹੁਣ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਮੁੱਢਲੀ ਸਹਾਇਤਾ ਤੋਂ ਬਾਅਦ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਪੰਜ ਦਿਨ ਪਹਿਲਾਂ ਸਰਪੰਚ ਦਾ ਇੱਕ ਫੈਕਟਰੀ ਅੰਦਰ ਤਿੰਨ ਵਿਅਕਤੀਆਂ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ। ਇੱਕ ਮੁਲਜ਼ਮ ਰੋਹਿਤ ਨੂੰ ਪੁਲਿਸ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੀ ਹੈ। ਮੁੱਖ ਮੁਲਜ਼ਮ ਵਿੱਕੀ ਦੀ ਗ੍ਰਿਫਤਾਰੀ ਨਾ ਹੋਣ ਕਾਰਨ ਪਰਿਵਾਰਕ ਮੈਂਬਰਾਂ ਨੇ ਅਜੇ ਤੱਕ ਉਸ ਦਾ ਪੋਸਟਮਾਰਟਮ ਨਹੀਂ ਕਰਵਾਇਆ। ਮੰਗ ਕੀਤੀ ਜਾ ਰਹੀ ਸੀ ਕਿ ਮੁੱਖ ਮੁਲਜ਼ਮ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਸਰਪੰਚ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਰੰਜਿਸ਼ ਦੇ ਚੱਲਦਿਆਂ ਸਰਪੰਚ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਅੱਜ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਤੇ ਮੁੱਖ ਮੁਲਜ਼ਮ ਦਾ ਪੁਲਿਸ ਨੇ ਐਨਕਾਊਂਟਰ ਕੀਤਾ ਹੈ ਤੇ ਉਸ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ ਤੇ ਉਸ ਨੂੰ ਹੁਣ ਹਸਪਤਾਲ ਭਰਤੀ ਕਰਵਾਇਆ ਗਿਆ ਹੈ।
ਕੀ ਨਾਮ ਛੋਟੇ ਤੇਰਾ?
ਅਨੂਪ ਕੁਮਾਰ।
ਕਿੱਥੇ ਦਾ ਰਹਿਣ ਵਾਲਾ?
ਅਸਲਪੁਰ ਅਸਲਪੁਰ।
ਕੀ ਹੋਇਆ?
ਹਾਂਜੀ।
ਹੋਇਆ ਕੀ?
ਐਨਕਾਊਂਟਰ ਹੋਇਆ।
ਕਿੱਥੇ?
ਹਾਂਜੀ।
ਕਿਹੜੀ ਜਗ੍ਹਾ? ਸਰਪੰਚ ਨੂੰ ਤੁਸੀਂ ਗੋਲੀ ਮਾਰੀ ਸੀ?
ਹੂੰ।
ਗੁਰਪ੍ਰੀਤ ਸਿੰਘ ਨੇ ਉਹਨਾਂ ਨੂੰ
ਹੂੰ।
ਵਾਰਦਾਤ ਤੁਸੀਂ ਕੀਤੀ ਸੀਗੀ?
ਡਰਾਉਣ ਗਿਆ ਸੀ।
ਹੂੰ।
ਡਰਾਉਣ ਗਿਆ ਸੀ।
ਕੀ ਗੱਲ ਹੋਈ ਸੀ?
ਹਾਂਜੀ।
ਕੱਲ੍ਹ ਕੀ ਹੋਈ ਸੀ?
ਮੈਂ ਆਪਣਾ ਬਦਲਾ ਲੈਣਾ।
ਕਿਸ ਚੀਜ਼ ਦਾ?
ਡਰਾਉਣਾ। ਇਹਨਾਂ ਨੇ ਮੇਰੀ ਵੀਡੀਓ ਵਾਇਰਲ ਕੀਤੀ, ਮੈਂ ਉਸ ਮਸਲੇ ਡਰਾਉਣ ਗਿਆ ਸੀ, ਵੀਡੀਓ ਨਹੀਂ ਹਟਦੀ ਵਾਇਰਲ ਕਰਨ।
ਕੌਣ ਕੌਣ ਸੀਗਾ ਤੇਰੇ ਨਾਲ?
ਹਾਂਜੀ।
ਕੌਣ ਕੌਣ ਸੀ?
ਮੈਂ ਸੀ, ਮੁੰਡੇ ਸੀ ਦੋ, ਮਨੀਸ਼ ਸੀ।
ਕਿਸ ਚੀਜ਼ ਦਾ ਪਛਤਾਵਾ ਹੈਗਾ?
ਹਾਂਜੀ।
ਪਛਤਾਵਾ ਹੈਗਾ ਕਿਸੇ ਚੀਜ਼?
ਹਾਂਜੀ, ਪਛਤਾਵਾ ਜੀ।